ਇਹ ਕਿੱਧਰ ਆ ਗਏ? ਤੁਹਾਨੂੰ ਕਿਹਨੇ ਅੰਦਰ ਆਉਣ ਦਿੱਤਾ?
ਅੰਦਰ ਤਾਂ ਆਉਣਾ ਹੀ ਸੀ ਸਰਪੰਚਾ, ਤੇਰੇ ਮੁੰਡੇ ਸਾਡੇ ਨਾਲ ਬਾਹਰ ਧੱਕਾ ਕਰਕੇ ਆਏ ਆ।
ਤੋ ਕੀ ਹੋ ਗਿਆ? ਕਿਹੜਾ ਧੱਕਾ ਹੋ ਗਿਆ ਤੇਰੇ ਨਾਲ?
ਕੀ ਗੱਲ ਸਰਪੰਚਾ, ਤੈਨੂੰ ਕਿਹੜਾ ਪਤਾ ਨਹੀਂ? ਮੇਰੀ ਕੁੜੀ ਮਾਰਤੀ ਇਹਨਾਂ ਨੇ।
ਤੋ ਕੀ ਹੋ ਗਿਆ, ਕੁੜੀ ਮਰ ਗਈ? ਉਹਦੀ ਉਹਨੇ ਲਿਖੀ ਸੀ।
ਕੋਈ ਗੱਲ ਨਹੀਂ ਸਰਪੰਚਾ, ਮੈਨੂੰ ਪਤਾ ਜਿਵੇਂ ਤੂੰ ਬੋਲਦਾ, ਤੇਰੇ ਚ ਤੇਰਾ ਹੰਕਾਰ ਬੋਲਦਾ। ਉਹ ਮੇਰੀ ਕੁੜੀ ਮਰੀ ਨਹੀਂ, ਇਹਨਾਂ ਨੇ ਮਾਰੀ ਆ। ਮੈਂ ਹੁਣ ਥਾਣੇ ਜਾਊਂਗਾ।
ਉਹ ਕਿਹੜਾ ਥਾਣਾ? ਥਾਣਾ ਤਾਂ ਆ ਬੈਠਾ।
ਕੋਈ ਗੱਲ ਨਹੀਂ ਸਰਪੰਚਾ, ਜੇ ਥਾਣਾ ਤੂੰ ਆਪਦੇ ਵੱਲੀ ਕਰੀ ਬੈਠਾ, ਫਿਰ ਕੀ ਹੋਇਆ? ਕੋਈ ਗੱਲ ਨਹੀਂ, ਮੈਂ ਕਰਦਾ ਪੰਚਾਇਤ ਇਕੱਠੀ ਤੇ ਜਾਨਾ ਅਦਾਲਤ ਤੱਕ।
ਉਹ ਚਰਨਿਆ, ਕਿੱਥੇ ਅਦਾਲਤਾਂ 'ਚ ਧੱਕੇ ਖਾਂਦਾ ਫਿਰੇਂਗਾ? ਉਹ ਜਿਹੜਾ ਲਿਜਾਣਾ ਲੱਖ ਲੈ ਜਾ, ਕੁੜੀ ਦਾ ਭੋਗ ਪਾ। ਉਹ ਨਾਲੇ ਚੰਗਾ ਹੀ ਹੋਇਆ, ਜੇ ਵਿਆਹ ਕਰਨਾ ਪੈ ਜਾਂਦਾ 5-7 ਲੱਖ ਲਾਉਂਦਾ ਹੀ। ਪਰ ਤੂੰ ਤਾਂ ਸ਼ੁਕਰ ਮਨਾ, ਤੇਰੇ ਸਿਰ ਤੋਂ ਭਾਰ ਲਹਿ ਗਿਆ।
ਸਰਪੰਚਾ, ਅੱਗੇ ਨਾ ਬੋਲੀਂ।
ਚੁੱਪ ਕਰ, ਉੱਚੀ ਨਾ ਬੋਲ।
ਉਹ ਬਹਿ ਜਾ ਸ਼ੇਰਾ, ਗੁੱਸੇ ਨਹੀਂ ਹੋਈਦਾ। ਤੇ ਨਵੀਂ ਨਵੀਂ ਸੱਟ ਲੱਗੀ ਐ, ਤੜਫਣਗੇ ਤਾਂ ਸਹੀ।
ਕੋਈ ਗੱਲ ਨਹੀਂ ਪੁੱਤ, ਚੱਲ ਤੂੰ, ਇੱਥੇ ਨਹੀਂ ਆਪਣੀ ਸੁਣਵਾਈ ਹੋਣੀ। ਆਪਾਂ ਸ਼ਹਿਰ ਚੱਲਦੇ ਆਂ, ਕੋਰਟ ਦਾ ਦਰਵਾਜ਼ਾ ਖੜਕਾਉਣੇ ਆ।
ਅਦਾਲਤ? ਕੋਈ ਟੈਨਸ਼ਨ ਕਾਹਤੋਂ ਲਈ ਆ? ਅਦਾਲਤ ਤਾਂ ਫੇਰ ਜਾਣਗੇ ਨਾ, ਜੇ ਕੋਈ FIR ਦਰਜ ਹੋਊ। FIR ਕੌਣ ਲਿਖੂ? ਤੇਰਾ ਚਾਚਾ। ਤੇਰਾ ਚਾਚਾ ਕਿੱਥੇ ਬੈਠਾ ਹੈ? ਤੇਰੇ ਡੈਡੀ ਕੋਲ।
ਮਾਂ, ਤੈਨੂੰ ਮੇਰਾ ਘਰ ਕਿੰਨਾ ਸੁੰਨਾ ਲੱਗਦਾ। ਮੇਰਾ ਤਾਂ ਕਿਤੇ ਜੀ ਨਹੀਂ ਲੱਗਦਾ ਮਾਂ।